ਬੀਤੇ ਦਿਨ ਵਿਧਾਨ ਸਭਾ 'ਚ ਪ੍ਰਤਾਪ ਸਿੰਘ ਬਾਜਵਾ ਨੇ ਆਪ ਸਰਕਾਰ ਤੇ ਸ਼ਬਦੀ ਹਮਲੇ ਕੀਤੇ ਸੀ। ਇਸੇ ਦੌਰਾਨ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਪਾਣੀ ਸਾਫ਼ ਕਰਨ ਦੇ ਮਾਡਲ ਨੂੰ ਲੈ ਕੇ ਵੀ ਵੱਡੇ ਸਵਾਲ ਖੜੇ ਕੀਤੇ ਸਨ, ਜਿਸ ਦਾ ਹੁਣ ਸੰਤ ਸੀਚੇਵਾਲ ਨੇ ਕਰਾਰਾ ਜਵਾਬ ਦਿੱਤਾ।
ਜਿਹੋ ਜੀ ਸਾਡੀ ਆਪਣੀ ਸੋਚ ਹੋਵੇ, ਸਾਨੂੰ ਉਹੋ ਜਿਹੇ ਦੂਸਰੇ ਵੀ ਦਿਸਦੇ ਆ। ਤੇ ਹੁਣ ਇਹ ਸੀਚੇਵਾਲ ਮਾਡਲ ਜਿਹੜਾ ਹੈਗਾ, ਛੱਬੀ ਸਾਲ ਤੋਂ ਸਾਡੇ ਪਿੰਡ ਵਿੱਚ ਸਕਸੈਸਫੁਲ ਚੱਲ ਰਿਹਾ। ਪਵਿੱਤਰ ਵੇਈ ਦੇ ਉੱਤੇ ਵੀ ਇਹ ਸੀਚੇਵਾਲ ਮਾਡਲ ਹੀ, ਤੇ ਪੰਤਾਲੀ ਕੁ ਪਿੰਡਾਂ ਦਾ ਪਾਣੀ ਪੈਂਦਾ ਸੀ, ਉਹ ਸੀਚੇਵਾਲ ਮਾਡਲ ਰਾਹੀਂ ਜਿਹੜਾ ਹੈ ਉਹ ਜਿਹੜਾ ਪਾਣੀ ਟਰੀਟ ਕਰਕੇ ਖੇਤੀ ਨੂੰ ਲਾਉਣਾ ਸ਼ੁਰੂ ਕੀਤਾ। ਜਿੱਥੇ ਜਿੱਥੇ ਐਨ ਆਰ I ਵੀਰਾਂ ਨੇ, ਖਾਸ ਕਰਕੇ ਜਿਹੜਾ ਸੀਚੇਵਾਲ ਮਾਡਲ ਆ, ਐਨ ਆਰ I ਵੀਰਾਂ ਨੇ ਜਿਹੜਾ ਹੈਗਾ ਬਹੁਤ ਪਿੰਡਾਂ ਦੇ ਵਿੱਚ ਅਪਣਾਇਆ, ਕਿਉਂਕਿ ਉਹ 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 ਜਿਹੜਾ ਪੈਸੇ ਜਿਹੜੇ ਹੈ ਸਾਰੇ ਐਨ ਆਰ ਵੀਰਾਂ ਨੇ ਲੱਗੇ ਆ। ਜਿਹੜਾ ਇਹ ਫੇਲ ਮਾਡਲ ਦੀ ਕਰਦੇ ਆ ਗੱਲ ਕਰਦੇ ਆ, ਉਹ ਮਾਡਲ ਹੈ ਥਾਪਰ ਮਾਡਲ, ਫੇਲ ਹੋਇਆ ਦੋ ਹਜ਼ਾਰ ਸਤਾਰਾਂ ਦੇ ਵਿੱਚ, ਜਦੋਂ ਸ਼ਾਹਕੋਟ ਦੇ ਵਿੱਚ ਜਿਮਨੀ ਚੋਣ ਸੀ। ਉਸ ਵੇਲੇ ਤ੍ਰਿਪਤ ਬਾਜਵਾ ਉਸ ਵੇਲੇ ਦੇ ਪੰਚਾਇਤ ਮੰਤਰੀ ਸੀ। ਉਹ ਸੀਚੇਵਾਲ ਵੀ ਆਏ, ਉਹਨਾਂ ਨੇ ਹਰੀਪੁਰ ਦੇਖਿਆ, ਉੱਥੇ ਨਵਾਂ ਬਣਿਆ ਹੋਇਆ ਸੀਚੇਵਾਲ ਮਾਡਲ ਸੀ। ਉਹਨਾਂ ਨੇ ਉਹਨਾਂ ਨੂੰ ਕਾਫੀ ਪ੍ਰਮੋਟ ਵੀ ਕੀਤਾ, ਉਹਨਾਂ ਦੀਆਂ ਵੀਡੀਓ ਤੁਸੀਂ ਦੇਖ ਸਕਦੇ ਹੋ। ਫਿਰ ਇਹਨਾਂ ਸੋਚਿਆ ਵੀ ਆਪਾਂ ਇਹ ਸੀਚੇਵਾਲ ਮਾਡਲ ਨੂੰ ਸਾਰੇ ਪੰਜਾਬ 'ਚ ਲਾਗੂ ਕਰੀਏ। ਉਹਦੇ ਵਾਸਤੇ ਫਿਰ ਕਈਆਂ ਨੂੰ, ਕੁਝ ਬੰਦੇ ਵਿੱਚ ਹੁੰਦੇ ਆ, ਉਹਨਾਂ ਨੂੰ ਸੀਚੇਵਾਲ ਨਾਂ ਦੇ ਨਾਲ ਅਲਰਜੀ ਹੋਊਗੀ। ਫਿਰ ਉਹਨਾਂ ਨੇ ਕਿਹਾ ਵੀ ਚਲੋ ਥਾਪਰ ਯੂਨੀਵਰਸਿਟੀ ਨੂੰ ਕਹਿੰਦੇ ਆ। ਥਾਪਰ ਯੂਨੀਵਰਸਿਟੀ ਨੂੰ ਕਿਹਾ, ਉਹ ਸਾਡੇ ਕੋਲ ਆਏ ਉਹਨਾਂ ਦੇ ਮਾਹਰ, ਕਹਿੰਦੇ ਬਾਬਾ ਜੀ, ਅਜੇ ਸੀਚੇਵਾਲ ਮਾਡਲ ਆ, ਇਹਨੂੰ ਜੇ ਅਸੀਂ ਅਪਣਾ ਲਈਏ ਤਾਂ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ? ਇਹ ਕਿ ਸਾਨੂੰ ਕੋਈ ਇਤਰਾਜ਼ ਨਹੀਂ, ਸਾਡੇ ਪਿੰਡਾਂ ਦੇ ਵਿੱਚੋਂ ਗੰਦਗੀ ਨਿਕਲਣੀ ਚਾਹੀਦੀ ਹੈ, ਬਦਬੂ ਖਤਮ ਹੋਣੀ ਚਾਹੀਦੀ ਹੈ, ਪਾਣੀ ਟਰੀਟ ਹੋ ਕੇ ਖੇਤੀ ਨੂੰ ਲੱਗੇ, ਅਸੀਂ ਖੁਸ਼ ਹਾਂ। ਉਹਨਾਂ ਨੇ ਸਾਡੇ ਕੋਲ ਲਿਖਾਇਆ ਵੀ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਉਹ ਲਿਖ ਕੇ ਵੀ ਦੇ ਦਿੱਤਾ ਕਿ ਸਾਨੂੰ ਕੋਈ ਇਤਰਾਜ਼ ਨਹੀਂ। ਜਿਹੜਾ ਸੀਚੇਵਾਲ ਮਾਡਲ ਆ, ਉਹੀ ਥਾਪਰ ਮਾਡਲ ਆ। ਉਹਨਾਂ ਨੇ ਉਹ ਹੁਣ ਨਾਂ ਬਦਲਿਆ, ਪਰ ਇਹਨਾਂ ਨੇ ਸੀਚੇਵਾਲ ਨਹੀਂ ਬਣਾਇਆ, ਇਹਨਾਂ ਨੇ ਥਾਪਰ ਬਣਾਇਆ। ਇਹਨਾਂ ਨੇ ਬਹੁਤ ਪੈਸਾ ਜਿਹੜਾ ਹੈਗਾ ਵਿਭਾਗ ਚੋਂ ਦਿੱਤਾ, ਜਿੱਥੇ ਜਿੱਥੇ ਬਣਾਇਆ ਉਹ ਸਾਡੇ ਕੋਲ ਵੀ ਉਹਦੀਆਂ ਕੰਪਲੇਂਟਾਂ ਆਈਆਂ। ਬੀਬੀ ਭਰਾ ਜੋ ਸਾਨੂੰ ਲੈ ਕੇ ਗਏ, ਪੰਜਾਂ ਚੌਂ ਪਿੰਡਾਂ ਦੇ ਵਿੱਚ ਦਿਖਾ ਲਿਆ, ਕਿਉਂਕਿ ਜਿਹੜਾ ਇਹਨਾਂ ਨੇ ਮਾਡਲ ਬਣਾਇਆ, ਇਹਨਾਂ ਦੀ ਪ੍ਰੈਜੈਂਟੇਸ਼ਨ ਸੀ ਪਟਿਆਲਾ ਵਿਖੇ, ਉੱਥੇ ਐਨਜੀ ਦੇ ਚੇਅਰਮੈਨ ਵੀ ਆਏ ਸੀ। ਜਦੋਂ ਇਹਨਾਂ ਦੇ ਅਸੀਂ ਪ੍ਰਦਰਸ਼ਨੀ ਦੇਖੀ, ਉਹਦੇ ਵਿੱਚ ਇਹਨਾਂ ਦੇ ਕਨੈਕਸ਼ਨ ਗਲਤ ਸੀਗੇ, ਉਲਟ ਸੀਗੇ ਕਨੈਕਸ਼ਨ। ਅਸੀਂ ਤੇ ਜਿਹੜਾ ਉਹਨਾਂ ਨੂੰ ਪਹਿਲਾਂ ਇਹਦੇ ਬਾਰੇ ਸਮਝ ਲੈਣਾ ਸੀ, ਸਾਡੇ ਨਾਲ ਗੱਲ ਕਰ ਲੈਂਦੇ, ਅਸੀਂ ਉਹਨੂੰ ਦੱਸ ਦਿੰਦੇ ਵੀ ਥਾਪਰ ਮਾਡਲ ਕਿੱਥੇ ਕਿੱਥੇ ਬਣਿਆ, ਸੀਚੇਵਾਲ ਮਾਡਲ ਕਿੱਥੇ ਕਿੱਥੇ ਬਣਿਆ। ਇਹਨਾਂ ਨੇ ਥਾਪਰ ਮਾਡਲ ਲਾਗੂ ਕੀਤਾ, ਥਾਪਰ ਮਾਡਲ ਪਿੰਡਾਂ 'ਚ ਬਣਾਇਆ, ਉਹ ਫੇਲ ਹੋਇਆ।